ਗੁਰਦੁਆਰਾ ਖੂਹੀਸਰ ਸਾਹਿਬ, A T I road, Ranjit Nagar, Guru Angad Dev colony, Kot Mangal Singh, Janta Nagar. ਸੋ ਇੱਥੇ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਦਾ ਸਦਕਾ, ਪ੍ਰਬੰਧਕ ਕਮੇਟੀ ਦੇ ਉੱਦਮ ਉਪਰਾਲੇ ਦਾ ਸਦਕਾ ਜੋ ਬਹੁਤ ਹੀ ਵਧੀਆ ਪਰਉਪਕਾਰ ਵਾਲਾ ਜੋ ਕੰਮ ਕੀਤਾ ਜਾ ਰਿਹਾ ਹੈ ਗੁਰਬਾਣੀ ਸੰਥਿਆ ਦਾ। ਸੋ ਜੋ ਹਰ ਮੰਗਲਵਾਰ ਸ਼ਾਮ ਪੰਜ ਵਜੇ ਤੋਂ ਛੇ ਵਜੇ ਤੱਕ ਤੇ ਹਰ ਸ਼ੁੱਕਰਵਾਰ ਸ਼ਾਮ ਪੰਜ ਵਜੇ ਤੋਂ ਛੇ ਵਜੇ ਤੱਕ ਦਾ ਹੁੰਦਾ ਹੈ। ਸੋ ਉਹ ਸਮਾਗਮ ਅੱਜ ਚੱਲ ਰਿਹਾ ਹੈ। ਸੋ ਦਾਸ ਦੇ ਮਨ ਵਿੱਚ ਫੁਰਨਾ ਆਇਆ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਕਿ ਕਿਉਂ ਨਾ ਵਾਹਿਗੁਰੂ ਖਾਲਸਾ ਫਤਿਹ ਚੜ੍ਹਦੀ
ਉਹ ਕੀ ਕਹਿੰਦਾ ਗਏ ਉਹ ਕੀ ਕਰਦੇ ਹੋ ਬਈ? ਉਹ ਕੀ ਕਰਦੇ ਹੋ ਬਈ?
ਤਾਂ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਇਸ ਜੋ ਉਪਰਾਲੇ ਨੂੰ ਉੱਦਾਂ ਤਾਂ ਸੰਗਤ ਭਲੀ ਭਾਂਤ ਜਾਣੂ ਹੈ, ਪਰ ਫਿਰ ਵੀ ਜਿਨ੍ਹਾਂ ਸੰਗਤਾਂ ਨੂੰ ਨਹੀਂ ਪਤਾ ਉਹਨਾਂ ਤੱਕ ਇਹ ਚੀਜ਼ ਪਹੁੰਚਾਉਣ ਦੇ ਲਈ ਸੋ ਦਾਸ ਨੇ
ਦਾਨ ਰੂਪੀ ਇਹਨੂੰ ਆਪਾਂ ਲੰਮਾ
ਉਪਰਾਲਾ ਕੀਤਾ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਕਿ ਇਸ ਜੋ ਉੱਦਮ ਨੂੰ ਸਿੱਖ ਸੰਗਤਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਹੋਰ ਸੰਗਤਾਂ ਸੋ ਇਹ ਲਾਹਾ ਲੈਣ ਇਹ ਦਰਬਾਰ ਗੁਰਦੁਆਰਾ ਸਾਹਿਬ ਦਾ।
ਕਰਾਂਗੇ, ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਏ। ਬੁਝਾਏ ਥੋੜਾ ਜਿਹਾ ਕਸ ਕੇ ਪੜ੍ਹਨਾ, ਇਹ ਬੁੱਬੇ ਤੇ ਕੋਈ ਕੋਈ ਲਾਉਂਦਾ। ਬੁਝਾਏ ਪੋਲਾ ਪੜਾਂਗੇ, ਬੁਝਾਏ।
ਸੋ ਆਪਾਂ ਅੰਦਰ ਜਾਵਾਂਗੇ ਹੁਣ।
ਬੁਝਾਈ ਜਿਸਨੂੰ ਦੇ ਬੁਝਾਏ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ।
ਇਹ ਅੱਜ ਦਾ ਹੁਕਮਨਾਮਾ ਸਾਹਿਬ ਅੰਮ੍ਰਿਤ ਵੇਲੇ ਦਾ।
ਰਤਨ, ਰਤਨ ਨਹੀਂ ਪੜਨਾ।
ਸੋ
ਹਾਂਜੀ।
ਇਹ ਨਿਸ਼ਾਨ ਸਾਹਿਬ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ।
ਉਪਾਇ ਕੈ ਕਰਤਾ ਵਰਤਾਏ।
ਸੋ ਇਹ ਹੁਣ ਆਪਾਂ ਦਰਬਾਰ 'ਚ ਥੋੜ੍ਹੇ ਦਰਸ਼ਨ ਕਰਾਂਗੇ ਸੰਗਤਾਂ ਦੇ।
ਸਿਵ ਸ਼ਬਦ ਆਪ ਉਪਾਏ ਕੈ ਕਰਤਾ, ਆਪੇ ਹੁਕਮ ਵਰਤਾਏ। ਅੱਗੇ
ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਧੂੜੇ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ, ਆਪੇ ਹੁਕਮ ਬੁਝਾਏ। ਸਿਮਰਿਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਤਤੈ ਸਾਰ ਨਾ ਜਾਣੀ ਗੁਰੂ ਬਾਝਹੁ, ਤਤੈ ਸਾਰ ਨਾ ਜਾਣੀ। ਤਿਹੀ ਗੁਣੀ ਸੰਸਾਰ ਭ੍ਰਮ ਸੁਤਾ, ਸੁਤਿਆ ਰੈਣ ਵਿਹਾਣੀ।
ਸਿਮਰਿਤ, ਸਭ ਤੋਂ ਪਹਿਲੀ ਪੰਕਤੀ ਵੇਖੋ ਸਾਰੇ ਜਣੇ, ਇਹਨੂੰ ਬੋਲਣਾ ਸਿਮਰਿਤ। ਦੂਜਾ ਆ ਗਿਆ ਸ਼ਾਸਤਰ ਨਹੀਂ ਕਹਿ ਦੇਣਾ ਇਹਨੂੰ, ਸ਼ਾਸਤਰ, ਸ਼ਾਸਤਰ, ਸਿਮਰਿਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ, ਬੱਬੇ ਨੂੰ ਬਿਹਾਰੀ ਲਾ ਕੇ ਵਿਚਾਰ ਦੇ, ਤਤੈ, ਤਤੈ ਬੋਲਣਾ, ਤਤੈ ਸਾਰ ਨਾ ਜਾਣੀ, ਤਤੈ ਸਾਰ ਨਾ ਜਾਣੀ ਗੁਰੂ ਬਾਝੋ। ਇੱਥੇ ਵਿਸ਼ਰਾਮ। ਤਤੈ ਸਾਰ ਨਾ ਜਾਣੀ, ਤਿਹੀ, ਤਿਹੀ ਪੜਨਾ, ਤਿਹੀ ਗੁਣੀ ਸੰਸਾਰ ਭ੍ਰਮ ਸੁਤਾ, ਭਰਮ ਨਹੀਂ ਕਹਿ ਦੇਣਾ, ਭ੍ਰਮ। ਤਿਹੀ ਗੁਣੀ ਸੰਸਾਰ ਭ੍ਰਮ ਸੁਤਾ, ਸੁਤਿਆ ਰਹਿਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਹਾਂਜੀ।
ਕਹੈ ਨਾਨਕ ਸੋ ਤਤ ਪਾਏ, ਜਿਸਨੋ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਵਿਹਾਣੀ।
ਕਹੈ ਨਾਨਕ ਸੋ ਤਤ ਪਾਏ। ਤਤ ਜੇ ਆਪਾਂ ਕਹਿ ਦਈਏ ਉਦਾਂ ਵੀ ਤੱਤਾ, ਦੋ ਤੱਤੇ ਪਾ ਦੋ ਤਾਂ ਵੀ ਤਤ ਹੀ ਲਿਖਿਆ ਜਾਣਾ। ਇੱਥੇ ਤੱਤੇ ਦੇ ਜਿਹੜਾ ਕਹਿੰਦੇ ਅਧਕ ਅੱਖਰ ਆ, ਉਹ ਕਿਤੇ ਵੀ ਪੱਕਾ ਨਹੀਂ ਤੇ ਕਿਤੇ ਵੀ ਕੱਚਾ ਨਹੀਂ, ਕਿਤੇ ਵੀ ਉਹ ਲੱਗ ਸਕਦਾ ਏ। ਜਿੱਥੇ ਨਹੀਂ ਵੀ ਲੱਗਣਾ, ਨਹੀਂ ਵੀ ਲੱਗਾ ਨਾ, ਉੱਥੇ ਬੋਲਣ 'ਚ ਲੱਗ ਜਾਣਾ, ਪਰ ਇੱਥੇ ਲੱਗਣਾ ਹੈ ਤਤ। ਕਹੈ ਨਾਨਕ ਸੋ ਤਤ ਪਾਏ, ਜਿਸਨੂੰ ਅਨ ਦਿਨ, ਅਨ ਦਿਨ ਨਹੀਂ ਕਹਿ ਦੇਣਾ, ਇੱਥੇ ਨੰਨੇ ਲੱਗੇ ਆ, ਅਨ ਦਿਨ, ਜਿਸਨੂੰ ਅਨ ਦਿਨ ਹਰ ਲਿਵ ਲਾਗੈ, ਜਾਗਤ ਰਹਿਣ ਵਿਹਾਣੀ, ਵਿਹਾਣੀ, ਜਾਗਤ ਰਹਿਣ ਵਿਹਾਣੀ। ਹਾਂਜੀ।
ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ, ਮਨਹੁ ਕਿਉ ਵਿਸਾਰੀਐ ਏਵਡ ਦਾਤਾ।
ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ। ਪ੍ਰਤ ਇਥੇ ਰਾਰਾ ਅੱਧਾ ਪਹਿਲਾਂ ਲੱਗਾ ਏ, ਤੱਤੇ ਨੂੰ ਸਿਹਾਰੀ ਬਾਅਦ ਚ ਲੱਗੀ ਏ, ਉਹ ਤੱਤੇ ਨੂੰ ਹੀ ਰਹਿਣੀ ਹੈ। ਕੀ ਬੋਲਣਾ ਇਹਨੂੰ? ਪ੍ਰਤਿਪਾਲ, ਪ੍ਰਤਿਪਾਲ। ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੇ, ਸੋ ਕਿਉ ਕਿਉ ਸੋ ਕਿਉ ਮਨਹੁ ਵਿਸਾਰੀਐ। ਹਾਂਜੀ।
ਮਨਹੁ ਕਿਉ ਵਿਸਾਰੀਐ ਏਵਡ ਦਾਤਾ। ਜੇ ਅਗਨ ਮਹਿ ਆਹਾਰ ਪਹੁੰਚਾਵਈ, ਓਸਨੋ ਕਿਹੋ ਪੋਹੀ ਨਾ ਸਕੀ, ਜਿਸਨੋ ਆਪਣੀ ਲਿਵ ਲਾਵਈ।
ਆਪਣੀ ਲਿਵ ਆਪ।
ਜਿਸਨੂੰ ਆਪਣੀ ਲਿਵ ਲਾਵਏ, ਲਾਵਏ ਕਿਵੇਂ ਪੜ੍ਹਨਾ? ਉਸ ਨੂੰ, ਉਸ ਨੂੰ ਕਿਹੋ ਪੋਹੇ ਨਾ ਸਕੀ, ਉਸ ਨੂੰ ਕਿਹੋ ਪੋਹੇ ਨਾ ਸਕੀ, ਜਿਸ ਨੂੰ ਆਪਣੀ, ਐੜੇ ਨੂੰ ਕੰਨਾ ਆਪਣੀ ਕਰਕੇ ਐੜੇ ਨੂੰ ਕੰਨਾ ਲਾ ਕੇ ਆਪਣੀ ਨਹੀਂ ਕਹਿਣਾ। ਜੇ ਐੜੇ ਨੂੰ ਕੰਨਾ ਨਾ ਲੱਗਾ ਹੋਵੇ ਫਿਰ ਬਣਨਾ ਆਪਣੀ। ਇੱਥੇ ਆ ਆਪਣੀ, ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਹਾਂਜੀ।
ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨਹੁ ਵਿਸਾਰੀਐ। ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜੇਹੀ, ਕਰਤੈ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਸੋ ਜੀ ਇਹ ਆਪਾਂ ਦਰਸ਼ਨ ਕੀਤੇ ਆ
ਏਕ ਮਾਇਆ ਜਿਤ ਹਰਿ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ।
ਪਵਿੱਤਰ ਰੂਹਾਂ, ਇਹਨਾਂ ਨੂੰ ਆਪਾਂ ਪਵਿੱਤਰ ਰੂਹਾਂ ਕਵਾਂਗੇ, ਉੱਤਮ ਰੂਹਾਂ ਨੇ ਜੋ ਸਤਿਗੁਰਾਂ ਦੀ ਵਿਸ਼ੇਸ਼ ਬਖਸ਼ਿਸ਼ ਰਹਿਮਤ ਦਾ ਸਦਕਾ ਇਸ
ਕਹੈ ਨਾਨਕ ਗੁਰ ਪ੍ਰਸਾਦੀ ਤਿਨਾ ਲਿਵ ਲਾਗੀ, ਤਿਨਾ ਵਿੱਚੇ ਵਿੱਚੇ ਮਾਇਆ ਪਾਇਆ।
ਆਮ ਆਪਾਂ ਜਾਣੇ ਅਣਜਾਣੇ ਚ ਕੀ ਪੜ੍ਹ ਦਿੰਦੇ ਹਾਂ?
ਜਨਮ ਨੂੰ, ਇਹਨਾਂ ਸਵਾਸਾਂ ਨੂੰ ਸਫਲਿਆਂ ਕਰ ਰਹੇ ਆ।
ਲਿਵ ਛੁਟਕੀ, ਛੁਟਕੀ
ਸਤਿਗੁਰਾਂ ਨੇ ਕਿਰਪਾ ਰਹਿਮਤ ਕੀਤੀ ਇਹਨਾਂ ਰੂਹਾਂ 'ਤੇ।
ਤਾਂ ਛੁੜ ਕੀ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ।
ਸੋ ਜੋ ਇਸ ਜੀਵਨ ਦੇ ਵਿੱਚ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਗੁਰਬਾਣੀ ਦਾ ਜੋ ਸੰਥਿਆ ਲੈ ਰਹੇ ਆ, ਸੋ ਵੱਡੇ ਭਾਗ ਨੇ। ਸੋ ਆਪਾਂ ਵੀ ਅਰਦਾਸ ਬੇਨਤੀ ਕਰੀਏ ਸਤਿਗੁਰੂ ਸਾਡੇ 'ਤੇ ਵੀ ਰਹਿਮਤ ਕਰਨ।
ਮੁੱਲ ਨਾ ਅਮੁੱਲਕ, ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ।
ਸੋ ਇਸ ਜੋ ਇਹ ਬੇਮੁੱਲਾ ਬਹੁਮੁੱਲਾ ਜੋ ਇਹ ਪਰਉਪਕਾਰ ਹੈ, ਜੋ ਇਹ ਚੱਲ ਰਿਹਾ ਹੈ ਉੱਦਮ ਉਪਰਾਲਾ, ਇਸ ਦਾ ਅਸੀਂ ਵੀ ਹਿੱਸਾ ਬਣੀਏ, ਅਸੀਂ ਲਾਹਾ ਲਈਏ, ਆਪਣੀ ਜ਼ਿੰਦਗੀ ਆਪਣੇ ਸਵਾਸ ਸਫਲਿਆਂ ਕਰੀਏ।
ਆਪ ਅਮੁੱਲਕ ਹੈ, ਪਾਇਆ ਜਾਏ। ਮੁੱਲ ਨ ਪਾਇਆ ਜਾਏ ਕਿਸੈ ਬਿਰਹਉ, ਲੋਕ ਲਾਏ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।